ਕੀ ਇਹ ਆ ਵੀ ਆਹ ਜਿਹੜੀ ਸਰਕਾਰ ਨੇ ਸਾਨੂੰ ਆਹ ਜਿਹੜੀ ਕਾਪੀ ਬਣਾ ਕੇ ਦਿੱਤੀ ਆ, ਤੇ ਇਹ ਉਹ ਕਾਪੀ ਸਾਨੂੰ ਵਿਖਾ ਦੇਣ ਵੀ ਆਹ ਸਰਕਾਰ ਨੇ ਸਾਨੂੰ ਦਿੱਤੀ ਆ, ਤੇ ਅਸੀਂ ਹੁਣੇ ਕਿੱਲਾ ਛੱਡ ਤਿਆਰ ਆ।
ਜੀ, ਜੀ, ਜੀ।
ਅਸੀਂ ਉਹਨਾਂ ਨੂੰ ਬਾਕੀ ਇਹ ਵੀ ਦੇਖੋ, ਅਸੀਂ ਉਹਨਾਂ ਨੂੰ ਕਿਹਾ ਵੀ ਆ ਕਿਤੇ ਵੀ ਤੁਸੀਂ ਆਹ ਚੀਜ਼ ਦਾ ਮਤਲਬ ਕਿ ਲੈ ਆਓ, ਕਾਗਜ਼ ਲੈ ਆਓ, ਆਰਡਰ ਲੈ ਆਓ, ਅਦਾਲਤ ਦਾ ਆਰਡਰ ਲੈ ਆਓ, ਅਸੀਂ ਬੋਰ ਲੱਗਾ ਲਗਾਇਆ ਛੱਡਾਂਗੇ।
ਜੀ, ਜੀ, ਜੀ।
ਪਰ ਕੋਈ ਉਹ ਸਾਨੂੰ ਉਹ ਨਹੀਂ ਕਰਦੇ, ਧੱਕਾ ਕਰਦੇ ਆ, ਬਾਹਰੋਂ ਮੁੰਡੇ ਮੰਗਾ ਕੇ ਸਾਡੇ ਤੇ ਦੂਜਾ ਗਲ ਪੈਂਦੇ ਆ।
ਗਲ ਪੈ ਗਿਆ ਜੀ, ਤੇ ਅਸੀਂ ਤਿੰਨ ਜਣੇ ਹਾਂ, ਨਾਲ ਸਾਡੀਆਂ ਬੁੜ੍ਹੀਆਂ ਸੀ।
ਜੀ।
ਤੇ ਇਹ ਸਾਡੇ ਗਲ ਪੈ ਗਿਆ, ਕਮ ਸੇ ਕਮ ਇਹ 30-35 ਬੰਦੇ ਬੁਲਾ ਕੇ ਸਾਡੇ ਗਲ ਪਵਾਏ ਜੀ।
ਤੇ ਉਹ ਕਨੈਕਸ਼ਨ ਜਿਹੜਾ ਉਹਦੇ ਵਿੱਚ ਪਹਿਲਾਂ ਦਾ ਲੱਗਾ ਕਿ ਹੁਣ ਲਵਾਇਆ ਉਹਨਾਂ?
ਇਹਨਾਂ ਨੇ ਹੁਣ ਖੜਾ ਕੀਤਾ ਜੀ ਉਹ।
ਜੀ।
ਮੌਕੇ ਦਾ।
ਤੇ ਇੰਨਾ ਸਮਾਂ ਮਤਲਬ ਹੋ ਗਿਆ, 20 ਸਾਲਾਂ ਦੇ ਵਿੱਚ ਕੇਸ ਦਾ ਕੋਈ ਨਿਪਟਾਰਾ ਹੀ ਨਹੀਂ ਹੋਇਆ?
ਹਾਲੇ ਨਹੀਂ ਜੀ ਹੋਇਆ। ਇਹਨਾਂ ਨੇ ਇੱਕ ਥਾਂ ਤੋਂ ਚੁੱਕਦੇ ਆ, ਦੂਜੇ ਥਾਂ ਤੇ ਕਰ ਦਿੰਦੇ ਆ, ਦੂਜੇ ਥਾਂ ਤੋਂ ਚੁੱਕਿਆ, ਤੀਜੇ ਥਾਂ ਤੇ ਕਰ ਦਿੰਦੇ ਆ, ਐਂ ਹੀ ਚੱਲੀ ਜਾਂਦਾ ਜੀ।
इन्हें बोलो, ये वकील के थ्रू हमारे कागज आ जाएंगे, ये जाने से मना कर रहे हैं, वह जाने के लिए कर रहे हैं।
जी।
और कल फिर पुलिस प्रशासन का वह कसूर रखेंगे, भाई हमारी सुनवाई नहीं करी।
ਜੀ।
ਹਾਂਜੀ ਦੋਸਤੋ, ਅਸੀਂ ਪਿੰਡ ਨਗਰਾਣਾ ਦੇ ਵਿੱਚ ਪਹੁੰਚੇ, ਜੋ ਕਿ ਤਹਿਸੀਲ ਰਾਣੀਆਂ ਦਾ ਪਿੰਡ ਆ। ਇੱਥੇ ਤੋਂ ਇੱਕ ਕਿੱਲਾ ਜ਼ਮੀਨ ਨੂੰ ਲੈ ਕੇ ਰੌਲਾ ਹੈ। ਸਭ ਤੋਂ ਪਹਿਲਾਂ ਅਸੀਂ ਦੱਸ ਦਈਏ, ਜਿਹੜਾ ਇਹ ਜ਼ਮੀਨ ਦਾ ਰੌਲਾ, ਇਹ ਮਜ਼੍ਹਬੀ ਸਿੱਖ ਪਰਿਵਾਰ ਆ ਦੋਵੇਂ ਪਾਸੇ ਹੀ। ਆਪਸ ਵਿੱਚ ਦੋਵੇਂ ਮਜ਼੍ਹਬੀ ਸਿੱਖ, ਉੱਧਰ ਵੀ ਜਿਹੜੇ ਪਰਿਵਾਰ ਹੈ, ਉੱਧਰ ਵੀ ਮਜ਼੍ਹਬੀ ਸਿੱਖ ਆ, ਜਿਨ੍ਹਾਂ ਦਾ ਇਹ ਪੈਲੀ ਦੇ ਵਿੱਚ ਬੋਰ ਹੋ ਰਿਹਾ, ਉਹ ਵੀ ਮਜ਼੍ਹਬੀ ਸਿੱਖ ਆ। ਜਿਨ੍ਹਾਂ ਦਾ ਵਿਵਾਦ ਛਿੜਿਆ, ਦੋਵੇਂ ਮਜ਼੍ਹਬੀ ਸਿੱਖ ਪਰਿਵਾਰ ਆ। ਪਹਿਲੀ ਗੱਲ ਤਾਂ ਇਹ ਆ ਕਿ ਮਜ਼੍ਹਬੀ ਸਿੱਖਾਂ ਕੋਲੇ ਜ਼ਮੀਨ ਹੀ ਨਹੀਂ ਹੁੰਦੀ। ਇੱਥੇ ਪਿੰਡ ਦੇ ਵਿੱਚ ਇਹ ਬਹੁਤ ਵਧੀਆ ਗੱਲ ਲੱਗੀ ਕਿ ਚਲੋ ਮਜ਼੍ਹਬੀ ਸਿੱਖ ਪਰਿਵਾਰ ਕੋਲ ਜ਼ਮੀਨ ਤਾਂ ਹੈਗੀ, ਜੇ ਜ਼ਮੀਨ ਹੈਗੀ ਤੇ ਉਹਦੇ ਵਿੱਚ ਕੁਛ ਰੌਲਾ। ਇਹ ਪਿੰਡ ਨਗਰਾਣਾ ਹੈ, ਇਹ ਦੋਵੇਂ ਘਰ ਜਿਹੜੇ ਉਹ ਨਗਰਾਣਾ ਪਿੰਡ ਦੇ ਆ ਤੇ ਜਿਹੜਾ ਜ਼ਮੀਨ ਦਾ ਰਕਬਾ ਇਹ ਮਾਊ ਖੇੜਾ ਪਿੰਡ ਦੇ ਵਿੱਚ ਆਉਂਦਾ ਹੈ। ਤੇ ਇੱਥੇ ਕੀ ਰੌਲਾ ਉਹ ਦੋਵਾਂ ਪਰਿਵਾਰਾਂ ਨੂੰ ਲੈ ਕੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ। ਦੋ ਤਿੰਨ ਦਿਨਾਂ ਤੋਂ ਇਹ ਰੌਲਾ ਚੱਲ ਰਿਹਾ। ਇੱਕ ਪਰਿਵਾਰ ਕਹਿੰਦਾ ਕਿ ਇਹ ਜ਼ਮੀਨ ਸਾਡੀ, ਅਸੀਂ ਗਹਿਣੇ ਦੇ ਰੱਖੀ ਹੈ। ਉਹਨਾਂ ਦੇ ਜੋ ਆਫ ਕੈਮਰੇ ਦੇ ਵਿੱਚ ਅਸੀਂ ਜਾਣਕਾਰੀ ਲਈ ਆ, ਉਹ ਕਹਿੰਦੇ ਸਾਡੀ ਜ਼ਮੀਨ ਆ, ਇਹਨਾਂ ਨੂੰ ਗਹਿਣੇ ਦੇ ਰੱਖੀ, ਇਹਨਾਂ ਨੇ ਬਾਅਦ ਵਿੱਚ ਕਬਜ਼ਾ ਕੀਤਾ ਹੈ ਤੇ ਇਹ ਬੋਰ ਧੱਕੇ ਨਾਲ ਕਰ ਰਹੇ। ਇਹ ਪਰਿਵਾਰ ਜਿਹੜੇ ਬੋਰ ਕਰ ਰਹੇ, ਜਿਨ੍ਹਾਂ ਤੇ ਇਲਜ਼ਾਮ ਲੱਗਦੇ, ਉਹ ਕਹਿੰਦੇ ਕਿ ਸਾਡੇ ਨਾਮ ਰਜਿਸਟਰੀ ਆ, ਸਾਡੇ ਕੋਲ ਪੂਰੇ ਡਾਕੂਮੈਂਟ ਆ। ਤੇ ਜਿਹੜਾ ਦੂਜਾ ਪਰਿਵਾਰ ਆ, ਉਹ ਕਹਿੰਦੇ ਕਿ ਕੇਸ ਚੱਲ ਰਿਹਾ। ਬਾਕੀ ਪੂਰੀ ਸੱਚਾਈ ਕੀ ਹੈ ਇਸ ਕੇਸ ਵਿੱਚ, ਅਸੀਂ ਦੋਵਾਂ ਪਰਿਵਾਰਾਂ ਤੋਂ ਜਾਣਦੇ ਹਾਂ। ਆਜੋ ਜੀ।
हाँ जी, बोलो जी।
ਹਾਂਜੀ ਸਰ, ਤੁਸੀਂ ਮੌਕੇ ਤੇ ਪਿੰਡ ਨਗਰਾਣਾ ਦੇ ਵਿੱਚ ਜੋ ਜ਼ਮੀਨ ਇੱਕ ਕਿੱਲੇ ਨੂੰ ਲੈ ਕੇ ਜੋ ਰਕਬਾ ਇਹ ਮਾਊ ਖੇੜੇ 'ਚ ਪੈਂਦਾ, ਤੁਸੀਂ ਪਹੁੰਚੇ ਸੀ ਮੌਕੇ ਤੇ, ਕੀ ਇਹ ਦੋਵਾਂ ਧਿਰਾਂ ਨੂੰ ਕੀ ਲੱਗਾ ਤੁਹਾਨੂੰ ਇੱਥੇ?
हाँ जी। मैं दो करूँगा जी, इनको कागज कुगज मंगा लेंगे दोनों के पार्टियों के।
जी।
और जिसकी भी जगह होगी अपने बोर लगा वो काश्त करेगा।
ਜੀ, ਜੀ, ਜੀ। ਹਾਂ ਸਰ, ਮੰਨ ਕੇ ਚਲੋ ਵੀ ਡਾਕੂਮੈਂਟ ਦੋਨਾਂ, ਜਿਨ੍ਹਾਂ ਤਰਫ ਡਾਕੂਮੈਂਟ ਹੈ, ਉਹਨਾਂ ਦੇ ਹੱਕ ਦੇ ਵਿੱਚ ਹੋਊਗਾ?
बिल्कुल, 100% उनके हक में ही होगा जी।
ਹਾਂ ਸਰ, ਦੋਨਾਂ ਤਰਫਾਂ ਤੇ ਰਿਸ਼ਤੇਦਾਰ ਬੁਲਾ ਰੱਖੇ ਆ, ਉਹਨਾਂ ਬਾਰੇ ਕੀ ਕਹੋਗੇ?
उनके बारे में जो उचित कार्रवाई हो, वो कार्रवाई कर देंगे।
ਜੀ, ਜੀ, ਜੀ।
हाँ।
ਤਾਂ ਸਰ, ਇਹ ਮੌਕੇ ਤੇ ਹੁਣ ਕੀ ਤੁਹਾਨੂੰ, ਤੁਸੀਂ ਪਹੁੰਚੇ ਸੀ, ਕੋਈ ਇੱਥੇ ਲੜਾਈ ਝਗੜਾ ਤੁਹਾਡੇ ਅੰਦਰ ਹੋਇਆ?
ना, हमारे सामने कोई लड़ाई झगड़ा नहीं। हमने तो बोला, भाई साहब आप ही मिले पहले।
ਜੀ, ਜੀ, ਜੀ।
वह बाद में मिले।
ਤੇ ਧੰਨਵਾਦ ਸਰ।
ठीक है।
ਸਾਥੀਓ, ਜਿੱਥੇ ਆਪਾਂ ਇੱਕ ਕਿੱਲਾ ਜੋ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਪਿੰਡ ਨਗਰਾਣਾ ਦੇ ਵਿੱਚ ਰਕਬਾ ਜਿਹੜਾ ਹੈ, ਇਹ ਮਾਊ ਖੇੜੇ 'ਚ ਪੈਂਦਾ ਸੀ। ਤਾਂ ਸਾਡੇ ਨਾਲ ਸਰਦਾਰ ਸੁਖਦੇਵ ਸਿੰਘ ਜੀ, ਸਨ ਆਫ ਪ੍ਰੀਤਮ ਸਿੰਘ ਜੀ, ਉਹਨਾਂ ਦਾ ਪਰਿਵਾਰ ਸਾਰਾ ਸਾਡੇ ਨਾਲ ਮੌਜੂਦ ਹੈ।
ਸੁਖਦੇਵ ਸਿੰਘ।
ਇਹਨਾਂ ਨੂੰ ਪੁੱਛਦੇ ਹਾਂ ਕਿ ਸਾਰੀ ਗੱਲਬਾਤ ਕੀ ਹੈ, ਇਹਨਾਂ ਦੇ ਕੋਲੇ ਡਾਕੂਮੈਂਟ ਵੀ ਸਾਰੇ ਆ, ਫਿਰ ਆਪਾਂ ਦੂਜੀ ਪਾਰਟੀ ਨਾਲ ਵੀ ਗੱਲ ਕਰਾਂਗੇ। ਹੈ ਬਾਪੂ ਜੀ, ਇਹ ਕੀ ਹੈ ਸਾਰਾ ਮਾਮਲਾ ਇਹ?
ਮਾਮਲਾ ਜੀ ਮੈਨੂੰ ਹੋ ਗਿਆ 25 ਸਾਲ, 26 ਸਾਲ ਲਿਆਂ ਨੂੰ ਪੈਲੀ। 26 ਸਾਲ ਪੈਲੀ ਲਈ ਆ, ਅੱਗੋਂ 2002 ਚ ਮੈਨੂੰ ਅਲਾਟਮੈਂਟ ਹੋ ਗਈ ਆ।
ਜੀ।
ਆ ਵੇ ਪੜ੍ਹ ਲਓ।
ਆ ਰਹੀ ਜੀ।
ਹਾਂ।
ਆਹ ਦੇਖੋ ਕਾਪੀ, ਇਹ ਸਾਨੂੰ ਸਰਕਾਰ ਨੇ ਆਪ ਆਪਦੇ ਹੱਥੀਂ ਸਾਨੂੰ ਦਿੱਤੀ ਹੋਈ ਆ।
ਜੀ।
ਬਣਾ ਕੇ। ਆਹ ਸਾਡੇ ਕੋਲ ਆ ਫਰਦ।
ਮੌਕੇ ਤੇ।
ਮੌਕੇ ਤੇ ਫਰਦ।
ਤੁਸੀਂ ਕੀ ਲੱਗਦੇ ਜੀ ਇਹਨਾਂ ਦੇ?
ਮੈਂ ਇਹਦਾ ਬੇਟਾ ਹਾਂ।
ਜੀ, ਜੀ, ਜੀ।
ਹਾਂਜੀ, ਮੈਂ ਇਹਦਾ ਲੜਕਾ ਹਾਂ।
ਜੀ।
ਆਹ ਸਾਡੇ ਕੋਲ ਫਰਦ ਏ, ਆਹ ਸਾਡੇ ਕੋਲ ਇੰਤਕਾਲ ਏ। ਅਸੀਂ ਇਸ ਜ਼ਮੀਨ ਦੇ ਉੱਤੇ ਟਰੈਕਟਰ ਦਾ ਲੋਨ ਲਿਆ ਏ ਤੇ ਸਾਰੇ ਲੋਨ ਲਏ, ਅਸੀਂ ਜ਼ਮਾਨਤਾਂ ਲੋਕਾਂ ਦੀਆਂ ਦਿੱਤੀਆਂ ਏ।
ਜੀ, ਜੀ।
ਪਰ ਫੇਰ ਵੀ ਸਾਡੇ ਕੋਲ ਦੂਜੀ ਪਾਰਟੀ ਕਨੈਕਸ਼ਨ ਚੰਡੀਗੜ੍ਹੋਂ ਪਾਸ ਹੋ ਕੇ ਸਾਡੇ ਕੋਲ ਕਨੈਕਸ਼ਨ ਆ ਰਿਹਾ।
ਸ਼ੁਰੂ ਤੋਂ ਇਹ ਜ਼ਮੀਨ ਕਿਹਦੀ ਸੀ ਪਹਿਲਾਂ?
ਜ਼ਮੀਨ ਜੀ ਇਹ ਸਰਪਲਸ ਦੀ ਸੀਗੀ।
ਠੀਕ ਆ।
ਹਾਂਜੀ, ਸਰਪਲਸ ਦੀ ਅਸੀਂ ਲਈ, ਹਾਂਜੀ, ਸਰਪਲਸ ਨੇ ਸਾਨੂੰ ਦਿੱਤੀ ਆ।
ਜੀ।
ਫਿਰ ਸਰਪਲਸ ਤੇ ਸਾਨੂੰ ਕੋਈ ਕੀਮਤਾਂ ਪਈਆਂ ਏ।
ਜੀ, ਜੀ।
ਅਸੀਂ ਕੀਮਤਾਂ ਭਰ ਕੇ ਸਰਕਾਰ ਨੇ ਸਾਨੂੰ ਇਹ ਸਾਡੇ ਨਾਂ ਕੀਤੀ ਆ।
ਇਹ ਛੋਟੇ ਵੀਰ, ਇੱਕ ਸੁਣਨ ਚ ਗੱਲ ਹੋਰ ਆਈ ਹੈ ਵੀ ਉਹ ਕਹਿੰਦੇ ਸੀ ਅਸੀਂ ਗਹਿਣੇ ਦਿੱਤੀ ਸੀ ਤੇ ਉਸ ਤੋਂ ਬਾਅਦ ਕਬਜ਼ਾ ਹੋਇਆ ਜਾਂ ਕਿਸ ਤਰ੍ਹਾਂ, ਉਹਦੇ ਮਾਮਲਾ ਕੀ ਹੈ?
ਨਹੀਂ ਜੀ, ਨਹੀਂ। ਨਹੀਂ ਜੀ ਨਹੀਂ, ਇਹ ਬਿਲਕੁਲ ਝੂਠ ਆ। ਕਦੀ ਗਹਿਣੇ ਵਾਲਾ ਕਬਜ਼ਾ ਕਰ ਸਕਦਾ ਹੈ? ਕਦੀ ਇਹ ਜਿਹੜੀ ਫਰਦਾਂ ਤੇ ਜ਼ਮਾਨਤਾਂ ਤੇ ਇੰਤਕਾਲ, ਨਹਿਰੀ ਗਰਦੌਰੀ।
ਇਸ ਟਾਈਮ ਜਿਹੜੀ ਗਰਦੌਰੀ ਆ ਚਾਹੇ ਰਜਿਸਟਰੀ, ਉਹ ਤੁਹਾਡੇ ਨਾਂ ਹੈ?
ਹਾਂਜੀ, ਬਿਲਕੁਲ। ਆਹ ਦੇਖੋ, ਸੁਖਦੇਵ ਸਿੰਘ ਸਨ ਆਫ ਪ੍ਰੀਤਮ ਸਿੰਘ।
ਬਾਪੂ ਜੀ, ਤੁਹਾਡੇ ਨਾਂ ਤੇ ਹੈ?
ਹਾਂਜੀ, ਹਾਂਜੀ।
ਤੇ ਇਹ ਕਿੰਨਾ ਚਿਰ ਹੋ ਗਿਆ ਇਹ ਰੌਲੇ ਚੱਲਦੇ ਨੂੰ?
ਮੈਨੂੰ ਹੋ ਗਿਆ ਜੀ 1998 ਦੀ ਲਈ ਹੈ।
ਜੀ, ਜੀ, ਜੀ। ਤੇ ਉਦੋਂ ਦਾ ਇਹ ਰਕਬਾ ਤੁਹਾਡੇ ਕੋਲ ਹੀ ਹੈ?
ਰਕਬਾ।
ਹਾਂਜੀ, ਅਸੀਂ ਬੀਜਦੇ ਹਾਂ ਸਾਰਾ ਕੁਝ।
ਇਹ ਅਚਾਨਕ ਜਿਸ ਤਰ੍ਹਾਂ ਹੁਣ ਉਹਨਾਂ ਨੇ ਕਹਿ ਰਹੇ ਵੀ ਇਹ ਸਾਡਾ, ਇਹ ਕੀ ਮਾਮਲਾ ਹੈ?
ਇਹ ਕੋਈ ਮਾਮਲਾ ਜੀ, ਇਹ ਤੇ ਵੈਸੇ ਲਾਲਚ ਕਰਦੇ ਆ।
ਜੀ।
ਵੀ ਜੇ ਸਾਨੂੰ ਨਾਲ ਇਹਨਾਂ ਦੇ ਪਿਓ ਨੂੰ 4 ਕਿੱਲੇ ਅਲਾਟ ਹੋਈ ਸੀ।
ਜੀ।
ਤੇ ਮੈਨੂੰ ਕਿੱਲਾ ਆਇਆ ਸੀ।
ਜੀ।
ਸ਼ੁਰੂ ਤੋਂ ਇਹ ਜਦੋਂ ਇਹਨਾਂ ਨੇ ਮੇਰੇ ਤੇ ਕੇਸ ਪਾਤਾ ਵੀ ਇਹ ਕਿੱਲਾ ਸਾਨੂੰ ਅਲਾਟ ਹੋਣਾ ਚਾਹੀਦਾ।
ਜੀ।
ਤੇ ਉਹ ਅਲਾਟ, ਉਹ ਤਹਿਸੀਲਦਾਰ ਨੇ ਮੇਰੇ ਹੱਕ 'ਚ ਕੇਸ ਕਰਤਾ ਵੀ ਇਹ ਜਿਹਦੇ ਨਾਂ ਕਾਗਜ਼ ਨੇ ਉਹਨੂੰ ਹੀ ਅਲਾਟ ਹੋਊਗਾ। ਅੱਛਾ, ਉਸ ਤੋਂ ਬਾਅਦ ਇਹਨੇ ਐਸਡੀਐਮ ਤੇ ਕੀਤਾ। ਐਸਡੀਐਮ ਨੇ ਮੇਰੇ ਕਾਗਜ਼ ਵੇਖੇ, ਉਹਨੇ ਵੀ ਕੇਸ ਖਾਰਜ ਕਰਤਾ। ਉਹਨੇ ਕਿਹਾ ਜਿਹਦੇ ਕਾਗਜ਼ ਆ ਉਹਨੂੰ ਹੀ ਅਲਾਟ ਹੋਊਗਾ। ਉਹਨਾਂ ਨੂੰ 4 ਕਿੱਲੇ ਅਲਾਟ ਹੋ ਗਈ, ਮੈਨੂੰ ਕਿੱਲਾ ਅਲਾਟ ਹੋ ਗਿਆ।
ਤੇ ਬਾਪੂ ਇਹ ਜ਼ਮੀਨ ਦੇ ਵਿੱਚ ਬੋਰ ਵਗੈਰਾ ਹੁਣ ਹੀ ਕਰਾਉਣ ਲੱਗੇ ਕਿ ਪਹਿਲਾਂ, ਮਤਲਬ ਕਨੈਕਸ਼ਨ ਵਗੈਰਾ ਹੈ?
ਇਹ 2002 ਚ। ਕਨੈਕਸ਼ਨ ਹੈਗਾ, ਹੁਣ ਹੈਗਾ।
ਜੀ, ਜੀ।
ਹਾਂ, ਕਨੈਕਸ਼ਨ ਹੈ, ਬੋਰ ਲੱਗਣ ਡਿਆ।
2014 ਦੇ ਵਿੱਚ ਅਸੀਂ ਭਰਿਆ ਸੀਗਾ ਤੇ ਜਿਹੜਾ ਹੁਣ ਕਨੈਕਸ਼ਨ ਆਇਆ ਹੈ।
ਇਹ ਮਤਲਬ ਪਰਮਿਸ਼ਨ ਮਿਲ ਗਈ ਤੁਹਾਨੂੰ?
ਹਾਂਜੀ, ਪਰਮਿਸ਼ਨ ਮਿਲ ਗਈ ਹੈ, ਚੰਡੀਗੜ੍ਹੋਂ ਪਾਸ ਹੋ ਕੇ ਆਇਆ ਹੈ।
ਜੀ, ਜੀ, ਜੀ।
ਹਾਂਜੀ, ਆਪਦੀ ਉਹਨਾਂ 4 ਕਿੱਲੇ ਜ਼ਮੀਨ ਸੀ, ਆਪਦੀ ਉਹ ਵੇਚ ਕੇ ਹੁਣ ਇਹ ਸਾਡੀ ਜ਼ਮੀਨ ਤੇ ਹੱਕ ਜਤਾਉਣਾ ਚਾਹੁੰਦੇ ਆ।
ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਇਹ ਮੰਗ ਵੀ ਹੱਕ ਦਾ ਹੱਕ ਕਰਨ, ਦੁੱਧ ਦਾ ਦੁੱਧ ਕਰਨ, ਪਾਣੀ ਦਾ ਪਾਣੀ ਕਰਨ, ਇਹ ਕਾਗਜ਼ ਵੇਖ ਕੇ ਸਾਰਾ ਕੁਝ ਸਹੀ ਕਰਨ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਨਾਂ ਕਰੋ।
ਜੀ।
ਨਾ, ਇਹ ਕਾਗਜ਼ ਵੇਖਣ ਪਹਿਲੋਂ ਵੀ ਉਹਨਾਂ ਕੋਲ ਆਹ ਕਾਗਜ਼ ਹੈਗੇ ਆ, ਆਹ ਕਾਪੀ ਹੈਗੀ ਆ ਜਿਹੜੀ ਸਰਕਾਰ ਨੇ ਸਾਡੇ ਨਾਂ ਕੀਤੀ ਆ।
ਜੀ।
ਹਾਂਜੀ।
ਧੰਨਵਾਦ ਜੀ ਸਾਥੀਓ, ਇਹ ਸਰਦਾਰ ਸੁਖਦੇਵ ਸਿੰਘ ਸਨ ਆਫ ਪ੍ਰੀਤਮ ਸਿੰਘ, ਇਹਨਾਂ ਦਾ ਬੇਟਾ ਸੀ। ਕੀ ਨਾਮ ਸਰ ਆਪਣਾ?
ਬਲਜੀਤ ਸਿੰਘ ਜੀ।
ਬਲਜੀਤ ਸਿੰਘ। ਇਹਨਾਂ ਨੇ ਕਿਹਾ ਹੈ ਵੀ ਸਾਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ, ਜੇ ਕਾਗਜ਼ ਉਹਨਾਂ ਦੇ ਹੱਕ ਦੇ ਵਿੱਚ ਆ, ਹਾਂਜੀ, ਤੇ ਸਰਕਾਰ ਚਾਹੇ ਉਹਨਾਂ ਨੂੰ ਉਹ ਕਿੱਲਾ ਜਿਹੜਾ ਉਹਨਾਂ ਨੂੰ ਦੇ ਦੇਵੇ। ਹਾਂਜੀ। ਜੇ ਸਾਡੇ ਕੋਲੇ ਕਾਗਜ਼ ਪੂਰੇ ਆ ਤੇ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇਹ ਚੀਜ਼ ਜਿਹੜੀ ਹੈ ਸਾਡੇ ਹੱਕ ਦੇ ਵਿੱਚ ਹੋਣੀ ਚਾਹੀਦੀ ਆ।
ਹਾਂ, ਬਾਕੀ ਬਾਕੀ ਇਹ ਆ ਵੀ ਆਹ ਜਿਹੜੀ ਸਰਕਾਰ ਨੇ ਸਾਨੂੰ ਆਹ ਜਿਹੜੀ ਕਾਪੀ ਬਣਾ ਕੇ ਦਿੱਤੀ ਆ, ਤੇ ਇਹ ਉਹ ਕਾਪੀ ਸਾਨੂੰ ਵਿਖਾ ਦੇਣ ਵੀ ਆਹ ਸਰਕਾਰ ਨੇ ਸਾਨੂੰ ਦਿੱਤੀ ਆ, ਤੇ ਅਸੀਂ ਹੁਣੇ ਕਿੱਲਾ ਛੱਡ ਤਿਆਰ ਆ।
ਤੋ ਸਾਥੀਓ, ਇਹਨਾਂ ਦੇ ਜੀ, ਜੀ, ਜੀ।
ਅਸੀਂ ਉਹਨਾਂ ਨੂੰ ਬਾਕੀ ਇਹ ਵੀ ਦੇਖੋ, ਅਸੀਂ ਉਹਨਾਂ ਨੂੰ ਕਿਹਾ ਵੀ ਆ ਕਿਤੇ ਵੀ ਤੁਸੀਂ ਆਹ ਚੀਜ਼ ਦਾ ਮਤਲਬ ਕਿ ਲੈ ਆਓ, ਕਾਗਜ਼ ਲੈ ਆਓ, ਆਰਡਰ ਲੈ ਆਓ, ਅਦਾਲਤ ਦਾ ਆਰਡਰ ਲੈ ਆਓ, ਅਸੀਂ ਬੋਰ ਲੱਗਾ ਲਗਾਇਆ ਛੱਡਾਂਗੇ।
ਜੀ, ਜੀ, ਜੀ।
ਪਰ ਕੋਈ ਉਹ ਸਾਨੂੰ ਉਹ ਨਹੀਂ ਕਰਦੇ, ਧੱਕਾ ਕਰਦੇ ਆ, ਬਾਹਰੋਂ ਮੁੰਡੇ ਮੰਗਾ ਕੇ ਸਾਡੇ ਤੇ ਦੂਜਾ ਗਲ ਪੈਂਦੇ ਆ।
ਧੰਨਵਾਦ ਜੀ।
ਗਲ ਪੈ ਗਿਆ ਜੀ। ਤੇ ਅਸੀਂ ਤਿੰਨ ਜਣੇ ਹਾਂ, ਨਾਲ ਸਾਡੀਆਂ ਬੁੜੀਆਂ ਸੀ।
ਜੀ।
ਤੇ ਇਹ ਸਾਡੇ ਗਲ ਪੈ ਗਿਆ, ਕਮ ਸੇ ਕਮ ਇਹ 30-35 ਬੰਦੇ ਬੁਲਾ ਕੇ ਸਾਡੇ ਗਲ ਪਵਾਏ ਜੀ।
ਉਹ ਤੇ ਕਹਿੰਦੇ ਕੋਈ ਲੜਾਈ ਝਗੜਾ ਹੋਇਆ ਹੀ ਨਹੀਂ।
ਕੱਲ੍ਹ ਹੋਇਆ ਜੀ, ਮੇਰੇ ਆਵੇ ਸੱਟ ਲੱਗੀ ਹੋਈ ਹੈ ਹਾਂਜੀ।
ਜੀ।
ਤੇ ਜਨਾਨੀਆਂ ਦੇ ਕੱਪੜੇ ਡੰਡੇ ਲੈ ਲੈ ਪੈ ਗਏ।
ਹਾਂਜੀ।
ਆ ਭੈਣ ਨੂੰ ਮਾਰਿਆ।
ਹਾਂ, ਤੇ ਉਹ ਕਨੈਕਸ਼ਨ ਜਿਹੜਾ ਉਹਦੇ ਵਿੱਚ ਪਹਿਲਾਂ ਦਾ ਲੱਗਾ ਕਿ ਹੁਣ ਲਵਾਇਆ ਉਹਨਾਂ?
ਇਹਨਾਂ ਨੇ ਹੁਣ ਖੜਾ ਕੀਤਾ ਜੀ ਉਹ।
ਜੀ।
ਮੌਕੇ ਦਾ।
ਤੇ ਇੰਨਾ ਸਮਾਂ ਮਤਲਬ ਹੋ ਗਿਆ, 20 ਸਾਲਾਂ ਦੇ ਵਿੱਚ ਕੇਸ ਦਾ ਕੋਈ ਨਿਪਟਾਰਾ ਹੀ ਨਹੀਂ ਹੋਇਆ?
ਹਾਲੇ ਨਹੀਂ ਜੀ ਹੋਇਆ। ਇਹਨਾਂ ਨੇ ਇੱਕ ਥਾਂ ਤੋਂ ਚੁੱਕਦੇ ਆ, ਦੂਜੇ ਥਾਂ ਤੇ ਕਰ ਦਿੰਦੇ ਆ, ਦੂਜੇ ਥਾਂ ਤੇ ਚੁੱਕਿਆ, ਤੀਜੇ ਥਾਂ ਤੇ ਕਰ ਦਿੰਦੇ ਆ, ਐਂ ਹੀ ਚੱਲੀ ਜਾਂਦਾ ਜੀ।
ਤੇ ਤੁਹਾਡੇ ਕੋਲੇ ਕੋਈ ਡਾਕੂਮੈਂਟ ਹੈ ਕੋਈ ਜ਼ਮੀਨ ਦੇ, ਉਹਨਾਂ ਨੇ ਵਿਖਾਏ ਸਾਨੂੰ, ਉਹਨਾਂ ਸਾਰੇ ਤੁਹਾਡੇ ਕੋਲ ਹੈ ਕੋਈ?
ਇਸ ਟਾਈਮ ਮੌਕੇ ਤੇ ਜੀ ਮੇਰੇ ਕੋਲ ਕੋਈ ਨਹੀਂ ਆ।
ਜੀ।
ਬਾਕੀ ਸਾਰੇ ਡਾਕੂਮੈਂਟ ਹੈਗੇ ਆ ਸਾਰੇ ਘਰੇ।
ਇਹ ਜ਼ਮੀਨ ਕਿਹਦੇ ਨਾਂ ਤੇ ਹੈ ਸਰ?
ਇਹ ਜ਼ਮੀਨ ਇਹ ਤੇ ਹੁਣ ਤੇ ਮੌਕੇ ਤੇ ਇਹਨਾਂ ਦੇ ਨਾਂ ਚੱਲੀ ਜਾਂਦੀ ਹੈ ਜੀ।
ਕਿੱਲੇ ਦਾ ਰੌਲਾ ਜਿਹਦਾ? ਜੀ।
ਹਾਂਜੀ। ਤੇ ਇਹ ਸਾਡੇ ਪਹਿਲਾਂ ਦਾਦੇ ਦੇ ਜੀ ਨਾਂ ਸੀ, ਉਸ ਤੋਂ ਬਾਅਦ ਪਿਤਾ ਜੀ ਦੇ ਨਾਂ ਆਈ ਹੈ।
ਜੀ, ਜੀ।
ਇਹ ਕਹਿੰਦਾ ਵੀ ਮੈਨੂੰ ਸਰਪਲਸ ਤੋਂ, ਯਾਨੀ ਕਿ ਹਰਿਆਣਾ ਸਰਕਾਰ ਤੋਂ ਮਿਲਿਆ।
ਭੈਣ ਭਾਈ ਹੋ ਤੁਸੀਂ?
ਅਸੀਂ ਜੀ ਨੌ ਭੈਣ ਭਰਾ ਹਾਂ।
ਤੇ ਇਹ ਇੱਕ ਕਿੱਲੇ ਦਾ ਰੌਲਾ ਕਿ ਹੋਰ ਵੀ ਹੈ ਕੋਈ?
ਨਾ ਜੀ, ਕੋਈ ਹੋਰ ਰੌਲਾ ਨਹੀਂ ਹੈ ਜੀ।
ਜੀ।
ਇਹ ਕਿੱਲੇ ਦਾ ਹੀ ਰੌਲਾ ਜੀ।
ਜੀ, ਜੀ।
ਹਾਂਜੀ।
ਤੇ ਪ੍ਰਸ਼ਾਸਨ ਕੋਈ ਉਹਨਾਂ ਵੱਲੋਂ ਕੋਈ ਮੌਕੇ ਤੇ ਪਹੁੰਚਿਆ, ਜਿਸ ਤਰ੍ਹਾਂ ਕੋਈ ਤੁਹਾਡਾ ਆਪਸ
ਅੱਜ ਪਹੁੰਚਿਆ ਜੀ, ਤੇ ਤੀਸਰੇ ਦਿਨ ਬਾਅਦ।
ਜੀ।
ਪਹਿਲਾਂ ਕੋਈ ਨਹੀਂ ਪਹੁੰਚਿਆ ਜੀ।
ਤੇ 112 ਵਾਲੇ ਕੋਈ?
ਉਹ ਵੀ ਨਹੀਂ ਆਏ ਜੀ।
ਜੀ, ਜੀ।
ਹਾਂਜੀ, ਮੁੜ ਗਏ ਜੀ।
ਜੀ, ਜੀ।
ਉੱਥੋਂ ਹੀ ਮੁੜ ਗਏ ਰਾਹ 'ਚ।
ਹਾਂ ਸਰ, ਇੱਥੇ ਪਹੁੰਚੇ ਹੋ ਮੌਕੇ ਤੇ, ਇੱਧਰ ਵੀ ਰਿਸ਼ਤੇਦਾਰ ਇਕੱਠੇ ਹੋਏ ਆ, ਤੇ ਕੀ ਤੁਹਾਨੂੰ ਮੌਕੇ ਤੇ ਕੀ ਲੱਗਾ ਵੀ ਕੋਈ ਲੜਾਈ ਝਗੜਾ ਤੁਹਾਡੇ ਹੁੰਦੇ ਨੂੰ ਹੋਇਆ ਜਾਂ?
हमारे सामने बाबू जी कोई लड़ाई झगड़ा नहीं हुआ।
ਜੀ, ਜੀ, ਜੀ।
ना, हमारे सामने कोई लड़ाई झगड़ा।
ਤੇ ਇਸ ਤੋਂ ਪਹਿਲਾਂ ਪ੍ਰਸ਼ਾਸਨ ਕੋਈ ਤੁਹਾਡੇ ਹੁੰਦੇ, ਤੁਸੀਂ ਪਹਿਲਾਂ ਵੀ ਆਏ ਕਿ ਪਹਿਲੀ
नहीं, हमारे पास आज इतला आई थी, इतला मिलते ही तुरंत चल पड़े, रास्ता पूछ पाछ के यहाँ आ गए।
ਇਹ ਤੁਹਾਨੂੰ ਇਤਲਾਹ ਕਿਹਨੇ ਦਿੱਤੀ ਸੀ ਜੀ?
हमारे को मुंशी ने दी इतला।
ਜੀ, ਜੀ, ਜੀ। ਤੇ ਸਰ, ਜਿਸ ਤਰ੍ਹਾਂ ਤੁਸੀਂ ਉਹਨਾਂ ਪਾਰਟੀ ਨਾਲ ਗੱਲਬਾਤ ਕੀਤੀ ਉਧਰ?
हाँ जी, हाँ जी, करती।
ਉਹਨਾਂ ਨੇ ਕੀ ਦੱਸਿਆ ਜੀ?
उन्होंने कहा, भाई, हमारी जमीन है, हम बोर लगा रहे हैं। ये बात बताई।
ਤੇ ਇਹਨਾਂ ਵੱਲੋਂ ਕੀ ਮਤਲਬ ਜਿਹੜਾ?
इन्हें बोलो, ये कहा वकील के थ्रू हमारे कागज आ जाएंगे, ये जाने से मना कर रहे हैं, वह जाने के लिए कर रहे हैं।
जी।
और कल फिर पुलिस प्रशासन का वो कसूर रखेंगे, भाई, हमारी सुनवाई नहीं करी।
जी।
भाई, दो आदमी उनके चले जाए, दो आदमी उनके चले जाए, एसओ साहब को पेश कर देंगे, जो भी मुनासिब कार्रवाई कर देंगे।
ਸਰ, ਇਹ ਇਸ ਤਰ੍ਹਾਂ ਜਿਵੇਂ ਜ਼ਮੀਨ ਉਹ ਕਹਿੰਦੇ ਸਾਡੇ ਨਾਂ, ਉਹ ਬੋਰ ਲੱਗ ਰਿਹਾ, ਇਹ ਬੋਰ ਨੂੰ ਰੋਕ ਰਹੇ ਆ, ਤਾਂ ਕੀ ਇਹਦੇ ਵਿੱਚ ਲੱਗ ਰਿਹਾ ਤੁਹਾਨੂੰ?
वो तो जी वही मतलब क्लियर हो जाएगी जी बात, जिसकी जमीन होगी जमीन वाला बोर लगाओगा।
ਜੀ।
ठीक है जी।
ਜੀ ਜੀ ਜੀ, ਧੰਨਵਾਦ।
हाँ, तो पुलिस से बड़ी है।
जी।
हाँ, कोर्ट करेगी।
ਜੀ ਜੀ ਜੀ।
परंतु तनाव की स्थिति में तो पुलिस ने आना पड़ेगा नहीं?
ਜੀ ਜੀ ਜੀ।
ये बात है जी।
ਜੀ ਜੀ ਜੀ। ਅੱਛਾ ਸਰ, ਜਦੋਂ ਦੇ ਤੁਸੀਂ ਆਏ ਆ, ਨਾ ਉਧਰੋਂ ਨਾ ਇਧਰੋਂ ਕੋਈ ਵੀ ਲੜਾਈ ਝਗੜਾ ਆਪਸ ਵਿੱਚ ਨਹੀਂ ਹੈ?
नहीं, बिल्कुल भी नहीं जी, बिल्कुल भी नहीं।
ਤਾਂ ਵਧੀਆ ਸ਼ਾਂਤੀ ਪ੍ਰਤੀਕ ਹੈ।
हाँ, अब शांति है जी, पहले हम आने के बाद शांति है।
ਹਾਂ, ਤੇ ਇਹਨਾਂ ਦੋਵਾਂ ਪਾਰਟੀਆਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
मैंने यही कहा भी दो चार आदमी उधर से आ जाओ, दो चार आदमी उधर से आ जाओ, बैठ के ना कागज ले आओ अपने, और जो भी बात होगी वो मतलब कार्रवाई होगी।
ਐਲਨਾਬਾਦ ਸੱਦ ਰਹੇ ਹੋ?
ऐलनाबाद थाने।
ਇਹ ਥਾਣੇ 'ਚ?
थाने जी।
ਠੀਕ ਹੈ, ਧੰਨਵਾਦ ਜੀ।
ठीक है सर।
ਸਾਥੀਓ, ਇਹ ਸੀ ਸਾਡੇ ਨਾਲ ਉਮੇਸ਼ ਸਿੰਘ ਜੀ, ਜੋ ਥਾਣਾ ਰਾਣੀਆਂ ਤੋਂ ਆਪਣੇ ਐਲਨਾਬਾਦ ਤੋਂ ਪਹੁੰਚੇ ਸੀ। ਤਾਂ ਉਹਨਾਂ ਨੇ ਦੋਵਾਂ ਧਿਰਾਂ ਨੂੰ ਕਿਹਾ ਵੀ ਕੋਈ ਦੋ ਦੋ ਚਾਰ ਚਾਰ ਬੰਦੇ ਤੁਸੀਂ ਉੱਥੇ ਥਾਣਾ ਐਲਨਾਬਾਦ ਦੇ ਵਿੱਚ ਪਹੁੰਚੋ, ਜਿਹਦੇ ਕੋਲੇ ਡਾਕੂਮੈਂਟ ਹੋਣਗੇ, ਜੋ ਉਹਨਾਂ ਦੀ ਸੁਣਵਾਈ ਹੋਊਗੀ, ਜਿਹਦੇ ਵੀ ਹੱਕ ਦੇ ਵਿੱਚ ਹੋਊਗਾ, ਉਹਨਾਂ ਦੇ ਵੱਲ ਅਸੀਂ ਵੀ ਆਪਦਾ ਫੈਸਲਾ ਸੁਣਾਵਾਂਗੇ। ਤਾਂ ਬਾਕੀ ਦੀ ਗੱਲ ਹੈ, ਤੁਹਾਨੂੰ ਦੇਖ ਰਹੇ ਵੀ ਉਹ ਇਹਨਾਂ ਦੇ ਹੁੰਦਾ ਕੋਈ ਵੀ ਲੜਾਈ ਝਗੜਾ ਨਹੀਂ। ਇੱਧਰ ਵੀ ਕੋਈ ਰਿਸ਼ਤੇਦਾਰ ਚਾਰ ਇਕੱਠੇ ਹੋਏ ਆ, ਉੱਧਰ ਵੀ ਹੋਏ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇੱਕ ਕਿੱਲੇ ਨੂੰ ਲੈ ਕੇ ਜੋ ਮਾਊ ਖੇੜਾ ਰਕਬਾ ਦੇ ਵਿੱਚ ਪੈਂਦਾ ਸੀ, ਮੁਲਾਜ਼ਮ ਮੌਕੇ ਤੇ ਪਹੁੰਚੇ ਨੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਵੀ ਦੱਸਿਓ ਵੀ ਕੌਣ ਇਹਨਾਂ ਚੋਂ ਗਲਤ ਆ ਤੇ ਕੌਣ ਸਹੀ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ
ਵੀ ਆਹ ਸਰਕਾਰ ਨੇ ਸਾਨੂੰ ਦਿੱਤੀ ਆ ਤੇ ਅਸੀਂ ਹੁਣੇ ਕਿੱਲਾ ਛੱਡ ਤਿਆਰ ਆ।
ਜੀ ਜੀ ਜੀ।
ਅਸੀਂ ਉਹਨਾਂ ਨੂੰ ਬਾਕੀ ਇਹ ਵੀ ਦੇਖੋ, ਅਸੀਂ ਉਹਨਾਂ ਨੂੰ ਕਿਹਾ ਵੀ ਆ ਕਿਤੇ ਵੀ ਤੁਸੀਂ ਆ ਚੀਜ਼ ਦਾ ਮਤਲਬ ਕਿ ਲੈ ਆਓ ਕਾਗਜ਼, ਲੈ ਆਓ ਆਰਡਰ, ਲੈ ਆਓ ਅਦਾਲਤ ਦਾ ਆਰਡਰ ਲੈ ਆਓ, ਅਸੀਂ ਬੋਰ ਲੱਗਾ ਲਗਾਇਆ ਛੱਡਾਂਗੇ।
ਜੀ ਜੀ ਜੀ।
ਪਰ ਕੋਈ ਉਹ ਸਾਨੂੰ ਉਹ ਨਹੀਂ ਕਰਦੇ, ਧੱਕਾ ਕਰਦੇ ਆ।
ਧੰਨਵਾਦ ਜੀ।
ਬਾਹਰੋਂ ਮੁੰਡੇ ਮੰਗਾ ਕੇ ਸਾਡੇ ਤੇ ਦੂਜਾ ਗਲ ਪੈਂਦੇ ਆ।
ਤੇ ਇਹ ਧਿਰ ਜਿਹੜਾ ਉਹਨਾਂ ਤੇ ਵੀ ਦੋਸ਼ ਲਾ ਰਿਹਾ ਕਿ ਉਹਨਾਂ ਨੇ ਬੰਦੇ ਬਾਹਰੋਂ ਮੰਗਾਏ ਆ, ਤੇ ਉਹ ਪਰਿਵਾਰ ਜਿਹੜਾ ਇਹਨਾਂ ਤੇ ਦੋਸ਼ ਲਾ ਰਿਹਾ ਕਿ ਇਹਨਾਂ ਨੇ ਮੰਗਾਏ ਆ। ਲੇਕਿਨ ਹਜੇ ਤੱਕ ਕੋਈ ਵੀ, ਇਹ ਸਾਥੀ ਕਹਿੰਦੇ ਵੀ ਲੜਾਈ ਝਗੜਾ ਸਾਡਾ ਨਹੀਂ ਹੋਇਆ, ਲੇਕਿਨ ਇਹ ਬੋਰ ਇਹ ਕਰ ਰਹੇ ਆ, ਉਹ ਪਰਿਵਾਰ ਡੱਕ ਰਿਹਾ ਹੈ। ਜ਼ਮੀਨ ਇਹ ਕਹਿੰਦੇ ਆ ਵੀ ਸਾਡੇ ਕੋਲ ਕਾਗਜ਼ ਜਿਹੜੇ ਪੂਰੇ ਆ, ਸਾਰੇ ਡਾਕੂਮੈਂਟ, ਤੇ ਜ਼ਮੀਨ ਸਾਡੇ ਹੱਕ ਦੇ ਵਿੱਚ ਆ। ਸੋ ਪ੍ਰਸ਼ਾਸਨ ਕੋਲ ਮੰਗ ਵੀ ਕਰਦੇ ਆ ਕਿ ਜੋ ਸਹੀ ਫੈਸਲਾ ਆ ਇਹ ਉਹ ਸਾਨੂੰ ਦਿੱਤਾ ਜਾਵੇ, ਅਸੀਂ ਉਸ ਫੈਸਲੇ ਦੇ ਸਿਰ ਮੱਥੇ ਲਾਵਾਂਗੇ। ਤਾਂ ਇਹ ਸਰਦਾਰ ਜਿਹੜਾ ਸੁਖਦੇਵ ਸਿੰਘ ਪ੍ਰੀਤਮ ਸਿੰਘ ਦਾ ਪਰਿਵਾਰ ਦੇ ਨਾਲ ਆਪਾਂ ਗੱਲਬਾਤ ਕੀਤੀ। ਇੱਧਰ ਤੁਹਾਨੂੰ ਦਿਖਾਉਂਦੇ ਆ ਕਿ ਇੱਧਰ ਜਿਹੜੀ ਮਸ਼ੀਨ ਹੈ ਉਹ ਇਹਨਾਂ ਨੇ ਲਿਆਂਦੀ ਸੀ ਬੋਰ ਕਰਨ ਵਾਸਤੇ, ਤੇ ਦੂਜੀ ਪਾਰਟੀ ਜਿਹੜੀ ਆ ਉਹ ਬੋਰ ਡੱਕਣ ਵਾਸਤੇ ਬਿਲਕੁਲ ਜਿਹੜੇ ਉਧਰਲੀ ਤਰਫ ਜਿਹੜੀ ਮੋਟਰ ਤੇ ਖੜੇ ਹੋਏ ਆ। ਇਹ ਕੀ ਮਸਲਾ ਹੈ ਸਾਰਾ ਜੀ ਇਹ?
ਇਹ ਜੀ ਗਹਿਣੇ ਦਿੱਤੀ ਹੋਈ ਸੀ।
ਜੀ।
ਤੇ ਇਹ ਜੀ ਕਬਜ਼ਾ ਕਰ ਗਿਆ।
ਜੀ ਜੀ, ਕੌਣ ਕਬਜ਼ਾ ਕਰ ਗਿਆ?
ਸੁਖਦੇਵ ਸਿੰਘ ਜੀ।
ਜੀ ਜੀ, ਇਹ ਕਿੰਨਾ ਸਮਾਂ ਹੋ ਗਿਆ ਕਬਜ਼ਾ ਕਰੇ ਨੂੰ?
98,000 ਕੀਤਾ ਹੋਇਆ ਜੀ।
ਤੇ ਉਦੋਂ ਦੇ ਮਤਲਬ ਤੁਸੀਂ ਕਿੱਥੇ ਸੀ?
ਉਦੋਂ ਦੇ ਜੋ ਕੇਸ ਹੀ ਚੱਲੀ ਜਾਂਦਾ ਜੀ।
ਜੀ।
ਲਾਸਟ ਕੇਸ ਐਸਡੀਐਮ ਸਾਹਿਬ ਦੇ ਲੱਗਾ ਹੋਇਆ।
ਜੀ।
ਉੱਥੇ ਫੈਸਲਾ ਹੈ।
ਜੀ।
ਜਿਹੜਾ ਵੀ ਕੋਰਟ ਫੈਸਲਾ ਕਰੇਗਾ ਉਹ ਅਸੀਂ ਮੰਨ ਲਾਂਗੇ ਜੀ।
ਜੀ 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 ਜੀ। ਤੇ ਹੁਣ ਮੌਕੇ ਤੇ ਜਿਹੜੇ ਵੀ ਉਧਰੋਂ ਵੀ ਕੋਈ ਰਿਸ਼ਤੇਦਾਰ ਚ ਇਕੱਠੇ ਹੋਏ, ਇਧਰੋਂ ਵੀ, ਕੀ ਮਾਮਲਾ ਮੌਕੇ ਤੇ ਕੀ ਸੀ ਚੱਲ ਰਿਹਾ?
ਹਾਂਜੀ। ਉਹ ਇਹ ਹੈ ਜੀ, ਅਸੀਂ ਕਿਹਾ ਵੀ ਜਿੰਨਾ ਚਿਰ ਕੋਈ ਕੇਸ ਦਾ ਨਿਬੜਦਾ ਨਹੀਂ ਆ, ਓਨਾ ਚਿਰ ਕੋਈ ਵੀ ਇੱਥੇ ਬੋਰ ਨਹੀਂ ਲੱਗਣਾ ਚਾਹੀਦਾ।
ਜੀ। ਜੀ ਜੀ।
ਜਿੰਨਾ ਚਿਰ ਜਿਹੜਾ ਵੀ ਕੋਈ ਕੰਮ ਕਰਨਾ ਹੈ ਉਸ ਕੋਰਟ ਤੋਂ ਬਾਅਦ ਹੀ ਹੋਣਾ ਚਾਹੀਦਾ ਜੀ।
ਜਿਸ ਤਰ੍ਹਾਂ ਸੁਖਦੇਵ ਸਿੰਘ ਸਾਨੂੰ ਪ੍ਰੀਤਮ ਸਿੰਘ ਨਾਲ ਹੀ ਗੱਲ ਕੀਤੀ ਸੀ।
ਹਾਂਜੀ।
ਉਹਨਾਂ ਦੇ ਕੋਲੇ ਸਾਰੇ ਡਾਕੂਮੈਂਟ ਵੀ ਉਹਨਾਂ ਸਾਨੂੰ ਵਿਖਾਏ, ਗਦੌਰੀ ਰਜਿਸਟਰੀ, ਉਹ ਕੀ ਹੈ ਮਾਮਲਾ ਸਾਰਾ?
ਉਹ ਤੇ ਜੀ 2 ਨੰਬਰ ਚ ਕਰਵਾ ਗਿਆ ਹੋਊਗਾ ਜੀ।
ਸਾਡੇ ਨਾਲ ਹੈ। ਜੀ।
ਕੋਈ ਵੱਡੀ ਗੱਲ ਨਹੀਂ ਹੈ ਜੀ, ਉਦੋਂ ਆਫਲਾਈਨ ਹੈਗਾ ਸੀ।
ਜੀ ਜੀ।
ਹਾਂਜੀ, ਆਹ ਗੱਲ ਹੈ ਜੀ।
ਤਾਂ ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਕਿ ਜਿੰਨਾ ਚਿਰ ਕੋਈ ਕੇਸ ਦਾ ਡਿਸੀਜਨ ਨਹੀਂ ਹੁੰਦਾ, ਓਨਾ ਚਿਰ ਮਸ਼ੀਨ ਇੱਥੋਂ ਲੈ ਕੇ ਜਾਈ ਜਾਵੇ।
ਇਹ ਮਤਲਬ ਕਿੰਨੇ ਦਿਨ ਹੋ ਗਏ ਮਸ਼ੀਨ ਇੱਥੇ ਬੋਰ ਕਰਦਿਆਂ ਨੂੰ?
ਇਹਨਾਂ ਨੂੰ 3 ਦਿਨ ਹੋ ਗਏ ਆ ਜੀ। ਕੱਲ ਵੀ ਇਹ ਸਾਡੇ ਗਲ ਪੈ ਗਏ ਆ ਜੀ ਤੇ ਅਸੀਂ ਤਿੰਨ ਜਾਣੇ ਹਾਂ, ਨਾਲ ਸਾਡੀਆਂ ਬੁੜੀਆਂ ਸੀ। ਤੇ ਇਹ ਸਾਡੇ ਗਲ ਪੈ ਗਿਆ। ਕਮ ਸੇ ਕਮ ਇਹ 30-35 ਬੰਦੇ ਬੁਲਾ ਕੇ ਸਾਡੇ ਗਲ ਪਵਾਏ ਜੀ।
ਉਹ ਤੇ ਕਹਿੰਦੇ ਕੋਈ ਲੜਾਈ ਝਗੜਾ ਹੋਇਆ ਹੀ ਨਹੀਂ।
ਕੱਲ ਹੋਇਆ ਜੀ, ਮੇਰੇ ਆਵੇ ਸੱਟ ਲੱਗੀ ਹੋਈ ਹੈ ਹਾਂਜੀ।
ਜੀ।
ਤੇ ਸਾਡੇ ਡੰਡੇ ਲੈ ਲੈ ਪੈ ਗਏ।
ਹਾਂਜੀ।
ਆ ਭੈਣ ਨੂੰ ਮਾਰਿਆ।
ਹਾਂ, ਤੇ ਉਹ ਕਨੈਕਸ਼ਨ ਜਿਹੜਾ ਉਹਦੇ ਵਿੱਚ ਪਹਿਲਾਂ ਦਾ ਲੱਗਾ ਕਿ ਹੁਣ ਲਵਾਇਆ ਉਹਨਾਂ?
ਇਹਨਾਂ ਨੇ ਹੁਣ ਖੜਾ ਕੀਤਾ ਜੀ ਉਹ ਮੌਕੇ ਦਾ।
ਤੇ ਇੰਨਾ ਸਮਾਂ ਮਤਲਬ ਹੋ ਗਿਆ, 20 ਸਾਲਾਂ ਦੇ ਵਿੱਚ ਕੇਸ ਦਾ ਕੋਈ ਨਿਪਟਾਰਾ ਹੀ ਨਹੀਂ ਹੋਇਆ?
ਹਾਲੇ ਨਹੀਂ ਜੀ ਹੋਇਆ।